ਬਹੁਤਾ ਕੀ ਕਰਨਾ ਭੈਣੇ ਅਮਲੀ ਦੇ ਝੇੜੇ ਨੂੰ, ਭਾਗ ਹੁਣ ਲਾਈਂ ਜਾ ਕੇ ਸਹੁਰਿਆਂ ਦੇ ਖੇੜੇ ਨੂੰ। ਸੁੰਨਾ ਕਰ ਚੱਲੀ ਤੂੰ ਤਾਂ ਅਮਲੀ ਦੇ ਵਿਹੜੇ ਨੂੰ, ਸੁੰਨਾ ਕਰ ਚੱਲੀ ਤੂੰ ਤਾਂ। ਵਿੱਚ ਤੇਰੇ ਮਹਿਲਾਂ ਦੇ ਬਾਬਲਾ ਕਰੀਆਂ ਐਸ ਬਹਾਰਾਂ, ਅੱਜ ਵਿਛੜ ਚੱਲੀ ਮਾਂ ਸਾਰੀਆਂ ਕੂੰਜ ਸੁੱਟ ਕੇ ਡਾਰਾਂ। ਤੈਂ ਕਦੇ ਬਾਬਲਾ ਵੇ, ਤੈਂ ਕਦੇ ਬਾਬਲਾ ਵੇ, ਤੇਰੇ ਹੱਥ ਦਾ ਲਪੇੜਾ, ਸੁਖ ਵਸੇ ਬਾਬਲਾ ਵੇ, ਤੇਰਾ ਚਾਰ ਜੁਗਾਂ ਤੱਕ ਖੇੜਾ। ਅੰਮਾਂ ਦੀਏ ਜਾਈਏ ਭੈਣੇ, ਅੰਮਾਂ ਦੀਏ ਜਾਈਏ ਭੈਣੇ, ਦੋਨੇ ਹੱਥ ਜੋੜ ਕੁੜੇ, ਵੀਰਾਂ ਨੂੰ ਬਹੁਤੀ ਹੁੰਦੀ ਭੈਣਾਂ ਦੀ ਲੋੜ ਕੁੜੇ, ਵੀਰਾਂ ਨੂੰ ਬਹੁਤੀ ਹੁੰਦੀ। ਰੱਖੜੀਆਂ ਵਾਲੇ ਦਿਨ ਤੂੰ ਰੱਖੜੀਆਂ ਬੰਨ੍ਹਦੀ ਸੈਂ, ਲੋਹੜੀ ਤੇ ਦੇਣ ਵਾਲੇ ਕੁੜੀਆਂ ਨੂੰ ਇਕੱਠੀਆਂ ਕਰਕੇ ਵਿਹੜਾ ਸਜਾਉਂਦੀ ਸੈਂ। ਵੀਰਨ ਦੀ ਘੋੜੀ ਗਾ ਕੇ ਦਿਲ ਪਰਚਾਉਂਦੀ ਸੈਂ, ਵੀਰਨ ਦੀ ਘੋੜੀ ਗਾ ਕੇ। ਦੋਨਾਂ ਨੇ ਰਲ ਕੇ ਸੁੰਘਿਆ, ਦੋਨਾਂ ਨੇ ਰਲ ਕੇ ਸੁੰਘਿਆ ਮਾਤਾ ਦਾ ਸੀਰ ਕੁੜੇ, ਤੇਰੇ ਮਨ ਵੱਜਿਆ ਮੇਰੀ ਮਮਤਾ ਦਾ ਤੀਰ ਕੁੜੇ, ਤੇਰੇ ਮਨ ਵੱਜਿਆ ਮੇਰੀ। ਬੈਠ ਗੁਆਂਢਣ ਕੋਲ, ਬੈਠ ਗੁਆਂਢਣ ਕੋਲ, ਵਿਹਲੀ ਕਹਾਈਂ ਨਾ, ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ, ਵੀਰਨ ਦੀ ਸਿੱਖਿਆ ਭੈਣੇ। ਮੂੰਹ ਜ਼ਬਾਨੀ ਕਿਹੜਾ ਯਾਦ ਰੱਖ ਲੂ, ਇੰਨਾ ਚਿਰ ਦੇਖ ਲਾ, ਮੂੰਹ ਜ਼ਬਾਨੀ ਰੱਖ ਲੂ ਕੋਈ ਯਾਦ?
ਨਾ।
ਦੇਖ ਲਾ, ਛੋਟੀ ਸੀ।
ਹੂੰ, ਉਹ ਦਾ ਯਾਦ।
ਸਾਰਾ ਮੂੰਹ ਜ਼ਬਾਨੀ ਯਾਦ। ਦੇਖ ਲਾ, ਮੂੰਹ ਜ਼ਬਾਨੀ ਯਾਦ ਨਹੀਂ। ਚਿਰ ਦੀ ਮੈਂ ਛੋਟੀਆਂ ਹੁੰਦੀਆਂ ਸੀ।